ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੱਚੀ ਅਪ੍ਰੈਲ ਤੱਕ ਪੰਜਾਬ ਦਾ ਮੌਸਮ ਔਰ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਇੱਕੀ ਅਪ੍ਰੈਲ ਦੀ ਸਵੇਰ ਹੈ ਜੀ ਤੇ ਲਗਭਗ ਇਸ ਵੇਲੇ ਆਪਾਂ ਦੇਖੀਏ ਤੇ ਅੱਠ ਕੁ ਵੱਜਣ ਜਾ ਰਹੇ ਆ ਸਵੇਰ ਦੇ। ਪੰਜਾਬ ਦੇ ਮੌਸਮ ਦੀ ਆਪਾਂ ਗੱਲ ਕਰਦੇ ਹਾਂ ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਹਲਕੀ ਟੁੱਟਵੀਂ ਜਿਹੀ ਜਿਹੜੀ ਬੱਦਲਵਾਈ ਹੈ, ਉਹ ਪੁਆਧ ਖੇਤਰ ਤੇ ਮਾਲਵੇ ਦੇ ਪੂਰਬੀ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਸੋ ਇਹਦਾ ਅਸਰ ਹੈ ਜਿਹੜਾ ਪੱਛਮੀ ਸਿਸਟਮ ਦਾ, ਬੀਤੇ ਬਹੱਤਰ ਘੰਟਿਆਂ ਤੋਂ ਜਿਹੜਾ ਸਿਸਟਮ ਸਰਗਰਮ ਹੈ। ਕੱਲ੍ਹ ਆਪਾਂ ਆਸਾਰ ਲੈ ਲਾਏ ਸੀ ਕਿ ਇਹ ਮੈਦਾਨਾਂ ਦੇ ਵਿੱਚ ਸਰਗਰਮ ਹੋ ਸਕਦਾ, ਕਿਤੇ ਨਾ ਕਿਤੇ ਬੱਦਲ ਬਣ ਸਕਦਾ, ਭਾਵੇਂ ਉਹ ਹਰਿਆਣਾ ਦੇ ਉੱਤਰੀ ਭਾਗ ਹੋਣ ਜਾਂ ਫਿਰ ਕੇਂਦਰੀ ਮਾਲਵਾ ਹੋਵੇ। ਕੱਲ੍ਹ ਮੈਦਾਨਾਂ ਦੇ ਵਿੱਚ ਇਹਦਾ ਅਸਰ ਘੱਟ ਵੇਖਣ ਨੂੰ ਮਿਲਿਆ, ਇਹ ਨਹੀਂ ਹੈ ਕਿ ਬਿਲਕੁਲ ਨਹੀਂ ਵੇਖਣ ਨੂੰ ਮਿਲਿਆ। ਖਾਸ ਕਰ ਪੁਆਧ ਖੇਤਰ ਤੇ ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਸਵੇਰ ਵੇਲੇ ਜਿਹੜੇ ਐਸੇ ਟਾਈਮ ਜਿਹੜੇ ਛਰਾਟੇ ਲੱਗੇ ਸੀ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਡੇਰਾਬੱਸੀ, ਮੋਹਾਲੀ, ਚੰਡੀਗੜ੍ਹ, ਰੋਪੜ, ਇਹਨਾਂ ਭਾਗਾਂ ਦੇ ਵਿੱਚ ਕੱਲ੍ਹ ਇਹ ਸਿਸਟਮ ਜਿਹੜੇ ਛਰਾਟੇ ਲਵਾ ਕੇ ਗਿਆ ਸੀ। ਸੋ ਇਹਦਾ ਮੁੱਖ ਅਸਰ ਹੈ ਜਿਹੜਾ ਕੱਲ੍ਹ ਪਹਾੜਾਂ ਦੇ ਵਿੱਚ ਵੇਖਣ ਨੂੰ ਮਿਲਿਆ। ਜੰਮੂ ਦੇ ਖਾਸ ਕਰ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲਿਆ। ਸੋ ਉੱਥੇ ਰਾਮਬਨ, ਕਾਰਗਿਲ, ਇਹਨਾਂ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ। ਸੋ ਕਹਿ ਸਕਦੇ ਹਾਂ ਜੀ ਇਹਦਾ ਜਿਹੜਾ ਮੁੱਖ ਕੱਲ੍ਹ ਜਿਹੜਾ ਜਿਹੜਾ ਇਹ ਸਿਸਟਮ ਜ਼ੋਰ ਲਾ ਗਿਆ, ਉਹ ਜੰਮੂ ਵਾਲੇ ਪਾਸੇ ਲਾ ਗਿਆ। ਪਹਾੜਾਂ ਦੇ ਵਿੱਚ ਤਗੜਾ ਇਹ ਸਿਸਟਮ ਕੱਲ੍ਹ ਮੀਂਹ ਲਵਾ ਕੇ ਗਿਆ। ਸੋ ਇਹ ਸਿਸਟਮ ਮੈਦਾਨਾਂ ਦੇ ਪੱਛਮੀ ਖੇਤਰਾਂ ਤੋਂ ਤਾਂ ਲਗਭਗ ਖਤਮ ਹੈ। ਜਿਹੜੇ ਆਪਣੇ ਭਾਵੇਂ ਉਹ ਪੱਛਮੀ ਮਾਲਵੇ ਦੇ ਖੇਤਰ ਹੈ, ਮਾਝਾ ਖੇਤਰ ਹੈ, ਰਾਜਸਥਾਨ ਦੇ ਖੇਤਰ ਹੈ, ਹਰਿਆਣਾ ਦੇ ਪੱਛਮੀ ਭਾਗ ਨੇ, ਸੋ ਇਹਨਾਂ ਭਾਗਾਂ ਦੇ ਵਿੱਚ ਸਿਸਟਮ ਅੱਗੇ ਲੰਘ ਚੁੱਕਾ। ਇੱਥੇ ਬੱਦਲ ਬਣਨ ਦੇ ਆਸਾਰ ਬਹੁਤ ਘੱਟ ਨੇ ਅਤੇ ਅੱਜ ਜੇਕਰ ਬੱਦਲ ਬਣਦਾ ਦੁਪਹਿਰ ਤੱਕ ਜਾਂ ਦੁਪਹਿਰ ਤੋਂ ਪਹਿਲਾਂ ਜੇਕਰ ਬਣਦਾ, ਜੇਕਰ ਹੀਟ ਲੱਗ ਜਾਂਦੀ ਹੈ, ਤਾਂ ਉਹ ਪੁਆਧ ਖੇਤਰ ਦੇ ਵਿੱਚ ਬਣ ਸਕਦਾ ਜਾਂ ਫਿਰ ਮਾਲਵੇ ਦੇ ਕੁਛ ਦੋ ਚਾਰ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਤੱਕ ਸੀਮਿਤ ਰਹਿ ਸਕਦੀਆਂ ਨੇ ਕਾਰਵਾਈਆਂ। ਜੇ ਬੱਦਲ ਬਣ ਜਾਂਦਾ ਫਿਰ ਆਸਾਰ ਬਹੁਤ ਘੱਟ ਨੇ ਬੱਦਲ ਬਣਨ ਦੇ। ਅਤੇ ਬਾਕੀ ਯੂਪੀ ਦੇ ਪੱਛਮੀ ਭਾਗਾਂ ਦੇ ਕੁਛ ਖੇਤਰ ਹੋ ਸਕਦੇ ਨੇ ਜਾਂ ਫਿਰ ਅੰਬਾਲਾ, ਯਮੁਨਾ ਨਗਰ, ਪੰਚਕੂਲਾ, ਇਹਨਾਂ ਭਾਗਾਂ ਦੇ ਵਿੱਚ ਬੱਦਲ ਬਣ ਸਕਦਾ, ਜਿਹੜਾ ਕਿ ਨਾਲ ਲੱਗਦੇ ਦੋ ਚਾਰ ਜ਼ਿਲ੍ਹਿਆਂ ਨੂੰ ਕਵਰ ਕਰ ਸਕਦਾ ਅਤੇ ਕਿਤੇ ਨਾ ਕਿਤੇ ਹਲਕੇ ਛਰਾਟੇ ਬੂੰਦਾਬਾਂਦੀ ਲਵਾ ਸਕਦਾ। ਸੋ ਅੱਜ ਦੁਪਹਿਰ ਬਾਅਦ ਇਹ ਸਾਰਾ ਘਟਨਾਕ੍ਰਮ ਹੈ ਜਿਹੜਾ ਇਹ ਵਾਪਰ ਸਕਦਾ। ਆਸ ਆਸਾਰ ਹੈਗੇ ਨੇ ਫਿਫਟੀ ਫਿਫਟੀ, ਬਣ ਵੀ ਸਕਦਾ ਬੱਦਲ, ਨਹੀਂ ਵੀ ਬਣ ਸਕਦਾ। ਸੋ ਇਸ ਕਰਕੇ ਇਹ ਸਿਸਟਮ ਹੁਣ ਅੱਜ ਆਪਣਾ ਅਖੀਰਲਾ ਦੌਰ ਲਵਾਉਂਦਾ ਹੋਇਆ ਅੱਗੇ ਕੂਚ ਕਰ ਜਾਣਾ। ਜੇਕਰ ਆਪਾਂ ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ, ਟੈਂਪਰੇਚਰ ਉਸੇ ਤਰ੍ਹਾਂ ਸਟੇਬਲ ਨੇ ਜੀ। ਬਠਿੰਡਾ ਏਅਰਪੋਰਟ ਬਿਆਲੀ ਦਸ਼ਮਲਵ ਚਾਰ ਅਤੇ ਇਹਦੇ ਲਾਗੇ ਛਾਗੇ ਸਰਸਾ ਜ਼ਿਲ੍ਹਾ ਜਿਹੜਾ ਦਰਜ ਹੋਇਆ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ, ਚਾਲੀਆਂ ਤੋਂ ਪਲੱਸ ਟੈਂਪਰੇਚਰ ਚੱਲਦੇ ਪਏ ਨੇ। ਸਿਸਟਮ ਆਉਣ ਦੇ ਬਾਵਜੂਦ ਜਿਹੜੇ ਆ ਟੈਂਪਰੇਚਰ ਹੇਠਾਂ ਨਹੀਂ ਆਏ। ਕਿਉਂ ਨਹੀਂ ਆਏ? ਕਿਉਂਕਿ ਪੂਰਾ ਜਿਹੜਾ ਉਸੇ ਰਫਤਾਰ 'ਤੇ ਚੱਲ ਰਿਹਾ। ਪੂਰੇ ਦੀ ਹਵਾ ਨਮੀ ਲਿਆ ਕੇ ਸਿੱਟ ਰਹੀ ਆ, ਨਮੀ ਹੋਣ ਦੇ ਬਾਵਜੂਦ ਜਿਹੜੀ ਗਰਮੀ ਹੈ, ਹੁੰਮਸ ਹੈ, ਉਹ ਜਿਹੜੀ ਬਣੀ ਹੋਈ ਹੈ। ਇਸ ਲਈ ਆਪਾਂ ਨੂੰ ਟੈਂਪਰੇਚਰ ਵਾਲੇ ਪੱਖ ਤੋਂ ਕੋਈ ਰਾਹਤ ਫਿਲਹਾਲ ਪੰਜਾਬ ਹਰਿਆਣਾ ਦੇ ਵਿੱਚ ਨਹੀਂ ਮਿਲੀ। ਜਦੋਂ ਤੱਕ ਉੱਤਰ ਪੱਛਮ ਦੀਆਂ ਹਵਾਵਾਂ ਵਾਪਸੀ ਨਹੀਂ ਕਰਦੀਆਂ, ਉਦੋਂ ਤੱਕ ਟੈਂਪਰੇਚਰ ਜਿਹੜੇ ਇਸੇ ਤਰ੍ਹਾਂ ਸਟੇਬਲ ਰਹਿ ਸਕਦੇ ਨੇ। ਆਸਾਰ ਹੈਗੇ ਨੇ ਕਿ ਅਗਲੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਵਾਪਸੀ ਕਰ ਜਾਣਗੀਆਂ ਉੱਤਰ ਪੱਛਮ ਦੀਆਂ ਹਵਾਵਾਂ, ਜਿਹਦੇ ਨਾਲ ਮੌਸਮ ਥੋੜ੍ਹਾ ਖੁੱਲ੍ਹੇਗਾ ਅਤੇ ਥੋੜ੍ਹੀ ਬਹੁਤ ਠੰਡਕ ਜਿਹੜੀ ਆ ਬਣੇਗੀ ਅਤੇ ਟੈਂਪਰੇਚਰ ਹੇਠਾਂ ਆਉਣਗੇ। ਅਤੇ ਜੇਕਰ ਆਪਾਂ ਅਗਲੇ ਚਾਰ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅੱਜ ਦਾ ਤਾਂ ਇਹ ਸਿਸਟਮ ਕੁਛ ਕਹਿ ਸਕਦੇ ਹਾਂ ਕਿ ਪੰਜ ਦਸ ਪਰਸੈਂਟ ਖੇਤਰ ਜਿਹੜੇ ਪੰਜ ਦਸ ਪਰਸੈਂਟ ਜਿਹੜਾ ਆਸਾਰ ਹੈਗੇ ਨੇ ਕਿ ਬੱਦਲ ਬਣਨ ਦੇ, ਬਣਦਾ ਨਹੀਂ ਬਣਦਾ ਇਹ ਤੁਹਾਨੂੰ ਅਪਡੇਟ ਅਸੀਂ ਮੌਕੇ 'ਤੇ ਦੇ ਦਿਆਂਗੇ। ਅਤੇ ਬਾਕੀ ਅਗਲੇ ਚਾਰ ਦਿਨਾਂ ਦੇ ਦੌਰਾਨ ਮੌਸਮ ਬਿਲਕੁਲ ਖੁਸ਼ਕ ਸਾਫ਼ ਰਹੇਗਾ, ਗਰਮੀ ਵੱਟ ਕੱਢ ਸਕਦੀ ਹੈ। ਕੱਲ੍ਹ ਵੀ ਪੂਰਾ ਚੱਲਣ ਦੇ ਆਸਾਰ ਹੋਣਗੇ ਜੇਕਰ ਪੱਛਮ ਦੀਆਂ ਹਵਾਵਾਂ ਵਾਪਸੀ ਕਰ ਜਾਂਦੀਆਂ ਨੇ ਅਤੇ ਉਹ ਤੁਹਾਨੂੰ ਅਸੀਂ ਅਪਡੇਟ ਦੇ ਦਿਆਂਗੇ ਅਤੇ ਫਿਰ ਥੋੜ੍ਹੇ ਬਹੁਤ ਜਿਹੜੇ ਟੈਂਪਰੇਚਰ ਹੇਠਾਂ ਆ ਸਕਦੇ ਨੇ। ਬਾਕੀ ਪੱਚੀ ਅਪ੍ਰੈਲ ਤੱਕ ਮੌਸਮ ਬਿਲਕੁਲ ਸਾਫ਼ ਹੈ। ਉਸ ਤੋਂ ਅੱਗੇ ਵੱਧ ਜਾਈਏ ਆਪਾਂ ਤੀਹ ਅਪ੍ਰੈਲ ਤੱਕ ਵੀ ਮੌਸਮ ਸਾਫ਼ ਅਤੇ ਖੁਸ਼ਕ ਰਹਿਣ ਦੇ ਆਸਾਰ ਨੇ। ਵੱਡੇ ਲੈਵਲ 'ਤੇ ਕੋਈ ਮੀਂਹ ਵਾਲਾ ਸਿਸਟਮ ਹੁਣ ਅਗਲੇ ਅੱਠ ਦਸ ਦਿਨ ਆਉਂਦਾ ਨਜ਼ਰ ਨਹੀਂ ਆ ਰਿਹਾ। ਤਾਂ ਤੱਲੀ ਤੋਂ ਇਜਾਜ਼ਤ, ਬਾਕੀ ਤੁਹਾਨੂੰ ਲਿਖਤੀ ਪੋਸਟ ਰਾਹੀਂ ਅਪਡੇਟ ਸਾਂਝੀ ਕਰਦੇ ਰਹਾਂਗੇ। ਧੰਨਵਾਦ ਜੀ।